ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਰਾਤ ਦੇ ਵੱਜ ਚੁੱਕਿਆ ਦੋ, ਤੁਸੀਂ ਦੇਖ ਸਕਦੇ ਹੋ। ਉੱਠ ਕੇ ਆਪਾਂ ਨੇ ਕੀਤਾ ਇਸ਼ਨਾਨ। ਇਸ਼ਨਾਨ ਤੋਂ ਬਾਅਦ ਆਪਾਂ ਹੋਣ ਲੱਗਿਆ ਤਿਆਰ ਤੇ ਆਪਾਂ ਸਜਾ ਲਿਆ ਦਮਾਲਾ। ਤੋਂ ਦਮਾਲਾ ਬਹੁਤ ਹੀ ਸੋਹਣਾ ਸਜਿਆ ਸੀ। ਤੇ ਉਸ ਤੋਂ ਬਾਅਦ ਆਪਾਂ ਪਾ ਲਈ ਡਰੈਸ, ਬਾਣਾ ਪਾ ਲਿਆ, ਕਮਰ ਕਸੇ ਲੱਗ ਚੁੱਕੇ ਆ। ਤੇ ਉਸ ਤੋਂ ਬਾਅਦ ਗਾਤਰੇ ਪਾ ਕੇ ਆਪਾਂ ਥੋੜ੍ਹਾ ਜਿਹਾ ਲਾਇਆ ਪਰਫਿਊਮ, ਸੋ ਮੇਰਾ ਫੇਵਰੇਟ ਆ। ਸੋ ਆਪਾਂ ਹੋ ਗਏ ਤਿਆਰ ਤੇ ਰੋਜ਼ ਦੀ ਤਰ੍ਹਾਂ ਆਪਾਂ ਕੀਤਾ ਸਿਮਰਨ, ਫਿਰ ਉਸ ਤੋਂ ਬਾਅਦ ਕੀਤਾ ਆਪਣੇ ਨਿਤਨੇਮ ਤੇ ਉਸ ਤੋਂ ਬਾਅਦ ਆਪਾਂ ਨੇ ਕੀਤਾ ਸਹਿਜ ਪਾਠ। ਤੇ ਆਪਾਂ ਬਿਲਕੁਲ ਹੋ ਗਿਆ ਫਰੀ, ਪਾ ਦਿੱਤੇ ਆ ਚਾਲੇ ਪਿੰਡੋਂ ਆਪਾਂ ਨੇ। ਇਹ ਆਪਣੇ ਸਾਡੇ ਪਿੰਡ ਦਾ ਜੋ ਫਾਟਕ ਆ ਗਿਆ, ਉਸ ਤੋਂ ਬਾਅਦ ਆਪਣੇ ਪਿੰਡ ਦਾ ਗੁਰੂ ਘਰ ਆ, ਸਾਹਮਣੇ ਆਪਣਾ ਪਾਸ ਪੋਸਟਰ ਲੱਗਿਆ ਹੋਇਆ। ਤੇ ਉਸ ਤੋਂ ਬਾਅਦ ਆਪਾਂ ਚੱਲੇ ਤੇ ਇਹ ਸਾਡੇ ਪਿੰਡ ਦਾ ਗਿਆਨ ਸਾਗਰ ਸਕੂਲ ਆ, ਸੋ ਬਹੁਤ ਹੀ ਫੇਮਸ ਆ। ਸੋ ਕਿਸੇ ਨੇ ਵੀ ਦਾਖਲਾ ਲੈਣਾ ਹੋਵੇ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦਾ। ਤੇ ਆਪਾਂ ਪਹੁੰਚ ਚੁੱਕੇ ਹਾਂ ਬੱਸ ਸਟੈਂਡ। ਇੱਥੇ ਵੀ ਆਪਣਾ ਪੋਸਟਰ ਲੱਗਿਆ ਹੋਇਆ, ਪੋਸਟਰ ਕਿਸੇ ਨੇ ਪਾੜਤਾ ਤੀ ਪਹਿਲਾਂ, ਸੋ ਚਲੋ ਕੋਈ ਗੱਲ ਨਹੀਂ। ਆਪਾਂ ਬੱਸ ਸਟੈਂਡ ਪਹੁੰਚ ਚੁੱਕੇ ਹਾਂ। ਇਹ ਸਾਡੇ ਪਿੰਡ ਦਾ ਬੱਸ ਸਟੈਂਡ ਹੈ, ਸਾਡੇ ਪਿੰਡ ਦਾ ਨਾਮ ਆ ਪਿੰਡ ਕਾਹਨਗੜ੍ਹ। ਸੋ ਮੈਂ ਇੱਥੇ ਪਹੁੰਚ ਕੇ ਕੀਤਾ ਵੇਟ ਬੱਸ ਦਾ। ਸੋ ਬੱਸ ਨਹੀਂ ਆ ਰਹੀ ਸੀ, ਬੱਸ ਦੂਜੀ ਸਾਈਡ ਤੋਂ ਆ ਰਹੀ ਸੀ, ਜਿੱਧਰ ਨੂੰ ਮੈਂ ਜਾਣਾ ਸੀ ਉੱਧਰੋਂ ਨਹੀਂ ਆ ਰਹੀ ਸੀ। ਸੋ ਵੇਟ ਕਰਦਿਆਂ ਕਰਦਿਆਂ ਫਿਰ ਬੱਸ ਆ ਗਈ। ਆਪਾਂ ਹੋ ਚੁੱਕੇ ਹਾਂ ਬੱਸ ਦੇ ਵਿੱਚ ਐਂਟਰ ਤੇ ਆਪਾਂ ਇੱਥੋਂ ਚਾਲੇ ਪਾ ਦਿੱਤੇ ਪਿੰਡ ਬਖਸ਼ੀ ਵਾਲਾ। ਫਿਰ ਆਪਾਂ ਪਹੁੰਚ ਚੁੱਕੇ ਹਾਂ, ਇਸ ਤੋਂ ਬਾਅਦ ਆਪਾਂ ਪਹੁੰਚ ਚੁੱਕੇ ਹਾਂ ਜਾਖਲ ਤੇ ਜਾਖਲ ਤੋਂ ਆਪਾਂ ਚਾਲੇ ਪਾਏ, ਪਹੁੰਚ ਚੁੱਕੇ ਹਾਂ ਪਟਿਆਲੇ। ਸੋ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਪਹੁੰਚ ਚੁੱਕੇ ਹਾਂ ਪਟਿਆਲੇ। ਪਟਿਆਲੇ ਤੋਂ ਆਪਾਂ ਬੱਸ ਫੜਨੀ ਹੈ ਚੰਡੀਗੜ੍ਹ ਦੇ ਲਈ, ਲੱਭ ਰਹੇ ਹਾਂ। ਸੋ ਆਪਾਂ ਇਸ ਤੋਂ ਬਾਅਦ ਬੱਸ ਲਈ ਤੇ ਆਪਾਂ ਪਹੁੰਚ ਚੁੱਕੇ ਹਾਂ ਚੰਡੀਗੜ੍ਹ। ਪੰਜਾਬੀ ਟ੍ਰਿਬਿਊਨ ਚੌਂਕ ਉਤਰਨਾ ਸੀ, ਉਤਰ ਚੁੱਕੇ ਹਾਂ। ਇੱਥੇ ਸਾਹਮਣੇ ਪੰਜ ਮਿੰਟਾਂ ਦੀ ਦੂਰੀ ਤੇ ਪਾਸਪੋਰਟ ਆਫਿਸ ਆ। ਇੱਥੇ ਆਪਣੀ ਜੋ ਤਰੀਕ ਦਿੱਤੀ ਆ ਪਾਸਪੋਰਟ ਦੀ। ਸੋ ਜੋ ਵੀ ਮੇਰਾ ਵੀਰ ਆਉਣਾ ਚਾਹੁੰਦਾ, ਸੋ ਕਿਰਪਾ ਕਰਕੇ ਸਿਰਫ ਪੰਜਾਬੀ ਟ੍ਰਿਬਿਊਨ ਤੋਂ, ਕਈ ਵਾਰ ਬਹੁਤ ਪਰੇਸ਼ਾਨ ਹੁੰਦੇ ਨੇ ਵੀ ਕਿੱਥੇ ਕਿੱਥੇ ਜਾਣਾ। ਸੋ ਬਿਲਕੁਲ ਪੰਜ ਮਿੰਟਾਂ ਦੀ ਦੂਰੀ ਤੇ ਪਾਸਪੋਰਟ ਆਫਿਸ ਆ। ਕਈ ਮੇਰੇ ਵੀਰ ਜੋ ਪਾਸਪੋਰਟ ਦੀ ਤਰੀਕ ਤੇ ਆਉਂਦੇ ਨੇ, ਸੋ ਇੱਕ ਗੱਲ ਦਾ ਧਿਆਨ ਰੱਖਣ ਜੋ ਕਿ ਆਪਣੇ ਡਾਕੂਮੈਂਟਸ ਉਹ ਅਪਡੇਟ ਕਰਾ ਕੇ ਆਉਣ। ਸੋ ਆਪਣੇ ਸਾਹਮਣੇ ਪਾਸਪੋਰਟ ਆਫਿਸ ਆ। ਤੋਂ ਬੰਟੀ ਭਾਜੀ ਕਹਿੰਦੇ ਆਪਾਂ ਇੱਧਰ ਚੱਲਾਂਗੇ, ਇੱਧਰ ਗੁਰੂ ਘਰ ਆ। ਇੱਥੇ ਆਪਾਂ ਨੇ ਬਾਣਾ ਚੇਂਜ ਕਰ ਲੈਣਾ, ਕਿਉਂਕਿ ਬਾਣਾ ਤਾਂ ਚੇਂਜ ਕਰਨਾ, ਜਿੱਦਾਂ ਦੀ ਫੋਟੋ ਦਿੱਤੀ ਹੋਈ ਆ ਪਾਸਪੋਰਟ ਦੇ ਲਈ ਉੱਦਾਂ ਦਾ ਹੀ ਬਣ ਕੇ ਜਾਣਾ ਪੈਣਾ, ਕਿਉਂਕਿ ਉਦੋਂ ਬਾਅਦ ਨਹੀਂ ਐਂਟਰ ਕਰਨ ਦੇ। ਸਾਨੂੰ ਪਹਿਲਾਂ ਵੀ ਪੰਜ ਵਾਰ ਵਾਪਸ ਕਰ ਦਿੱਤਾ। ਸੋ ਬਾਣਾ ਕਰ ਲਿਆ ਚੇਂਜ। ਉਸ ਤੋਂ ਬਾਅਦ ਇਹ ਸਾਹਮਣੇ ਕੀਤੀ ਆਪਾਂ ਨੇ ਵਾਹਿਗੁਰੂ ਅੱਗੇ ਅਰਦਾਸ, ਨਮਸਕਾਰ ਕਰਕੇ ਤੇ ਆਪਾਂ ਪਾ ਦਿੱਤੇ ਚਾਲੇ। ਸੋ ਕਿਰਪਾ ਕਰਕੇ ਧਿਆਨ ਰੱਖਣ ਜਿੱਦਾਂ ਦੀ ਫੋਟੋ ਦਿੱਤੀ ਆਪਾਂ ਨੇ। ਕਈ ਮੇਰੇ ਵੀਰ ਦਸਤਾਰ ਪੱਗ ਸਜਾ ਲੈਂਦੇ ਨੇ ਤੇ ਚੱਲ ਜਾਂਦੇ ਨੇ ਦਮਾਲਾ ਸਜਾ ਕੇ, ਫਿਰ ਉੱਥੋਂ ਵਾਪਸ ਕੀਤਾ ਜਾਂਦਾ। ਸੋ ਜਿੱਦਾਂ ਦਾ ਜੇ ਦਮਾਲੇ ਵਾਲੀ ਫੋਟੋ ਆ ਤਾਂ ਦਮਾਲਾ ਸਜਾ ਕੇ, ਜੇ ਪੱਗ ਵਾਲੀ ਫੋਟੋ ਆ ਤਾਂ ਪੱਗ ਨੂੰ ਸਜਾ ਕੇ ਜਾਣਾ। ਸੋ ਆਪਾਂ ਇੱਥੋਂ ਚੱਲ ਪਏ ਗੁਰੂ ਘਰ ਦੇ ਲਈ ਪਾਸਪੋਰਟ ਦੇ ਆਫਿਸ ਦੇ ਸਾਹਮਣੇ ਤੇ ਇੱਥੋਂ ਸਾਹਮਣੇ ਸਿਰਫ ਪੰਜ ਮਿੰਟਾਂ ਦੀ ਦੂਰੀ ਤੇ। ਸੋ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੋਂ ਆਪਣਾ ਜੋ ਪਹਿਲਾ ਵਲੋਗ ਆ, ਸੋ ਕਿਰਪਾ ਕਰਕੇ ਜਰੂਰ ਸਪੋਰਟ ਕਰਨਾ। ਹਾਂਜੀ, ਆਪਾਂ ਪਹੁੰਚ ਚੁੱਕੇ ਪਾਸਪੋਰਟ ਆਫਿਸ ਦੇ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।